ਗੁਰੂ ਰਵਿਦਾਸ ਮਹਾਰਾਜ ਜੀ ਦੇ, ਬਾਬਾ ਸਾਹਿਬ ਜੀ ਦੇ, ਮਜ਼੍ਹਬੀ ਸਿੰਘਾਂ ਦੇ ਗਾਏ, ਮੈਂ ਹਰ ਇੱਕ ਧਰਮ ਦਾ ਗੀਤ ਗਾਇਆ, ਉਹ ਮੈਨੂੰ ਕਹਿ ਨਹੀਂ ਸਕਦਾ।
ਜੇ ਕਿਸੇ ਹੋਰ ਕਾਸਟ ਤੇ ਗਾਵੇ ਤਾਂ ਬੱਲੇ ਬੱਲੇ ਕਰਦਾ, ਬਾਹਰਲੇ ਵਰਲਡਾਂ ਵਿੱਚ ਉਹਨੇ ਟੂਰ ਲਾ ਦੇਣਾ, ਜੇ ਸਾਡੇ ਤੇ ਗਾਉਂਦਾ ਕਹਿੰਦੇ ਦੁਬਈ
ਤੁਸੀਂ ਦੇਖ ਰਹੇ ਹੋ Anmol News Network, ਮੈਂ ਤੁਹਾਡਾ ਦੋਸਤ ਤੇ ਹੋਸਟ ਰਮੇਸ਼ ਕੁਮਾਰ ਥਾਪਰ। ਸੋ ਅੱਜ ਅਸੀਂ ਪਹੁੰਚੇ ਹਾਂ ਜਲੰਧਰ ਦੇ ਕਮਿਸ਼ਨਰ ਦਫ਼ਤਰ, ਜਿੱਥੇ ਕਿ ਇੱਕ ਜੋ ਕਿ ਸਿੰਗਰ ਸਰਬਜੀਤ ਸਹੋਤਾ ਜੀ ਨੂੰ ਜੋ ਕਿ ਅਨਨੋਨ ਨੰਬਰ ਤੋਂ ਗਾਲਾਂ ਕੱਢੀਆਂ ਗਈਆਂ ਤੇ ਧਮਕੀਆਂ ਦਿੱਤੀਆਂ ਗਈਆਂ। ਸੋ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਕੀ ਹੈ ਪੂਰਾ ਮਾਮਲਾ। ਸੋ ਸਰਬਜੀਤ ਚੀਮਾ ਜੀ ਜੋ ਪਹੁੰਚੇ ਨੇ ਮੌਕੇ ਤੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹੋਰ ਵੀ ਕਈ ਸੰਸਥਾ ਦੇ ਜੋ ਇੱਥੇ ਮੈਂਬਰ ਜਾਂ ਪ੍ਰਧਾਨ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਹੈ ਪੂਰਾ ਮਾਮਲਾ। ਸੋ ਜੋ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣਗੀਆਂ ਤੁਹਾਡੇ ਨਾਲ, ਸੋ ਸਾਡੇ ਚੈਨਲ ਦੇ ਨਾਲ ਲਗਾਤਾਰ।
ਸਰਬਜੀਤ ਸਹੋਤਾ ਜੀ।
ਭਾਈ, ਕਿੰਨਾ ਟਾਈਮ ਹੋ ਗਿਆ ਸਿੰਗਿੰਗ ਕਰਦੇ?
ਸਿੰਗਿੰਗ ਕਰਦਿਆਂ ਨੂੰ ਜੀ ਮੇਰਾ ਸਨ 2000 ਦੇ ਵਿੱਚ ਪਹਿਲਾ ਗੀਤ ਰਿਕਾਰਡ ਹੋਇਆ ਸੀ।
ਭਾਈ, ਜੇ ਗੱਲ ਕੀਤੀ ਜਾਏ 2000 ਸਨ ਕਿੰਨੇ 'ਚ ਤੁਸੀਂ ਕੀਤੀ ਸੀ ਤੇ ਹੁਣ ਤੱਕ ਜੋ ਗੱਲ ਕੀਤੀ ਜਾਵੇ, ਪਹਿਲਾਂ ਕਦੀ ਜਾਂ ਫੋਨ ਇਦਾਂ ਦੇ ਮੈਸੇਜ ਧਮਕੀ ਭਰੇ ਜਾਂ ਫੋਨ ਕਦੀ ਆਏ?
ਨਹੀਂ ਜੀ, ਪਹਿਲਾਂ 2 ਕੁ ਸਾਲ ਪਹਿਲਾਂ ਮੈਨੂੰ ਕਾਲ ਆਈ ਤੇ ਇਦਾਂ ਦੇ ਅਪਸ਼ਬਦ ਬੋਲੇ ਗਏ ਤੇ ਮਾਰਨ ਦੀਆਂ ਵੀ ਧਮਕੀਆਂ ਦਿੰਦੇ ਆ ਵੀ ਤੁਸੀਂ ਇਦਾਂ ਦੇ ਗੀਤ ਜਿਹੜੇ ਅਸੀਂ ਆਪਣੇ ਰਹਿਬਰਾਂ ਦਾ ਪ੍ਰਚਾਰ ਕਰਦੇ ਆ, ਵੀ ਇਹ ਨਹੀਂ ਕਹਿੰਦੇ ਕਰਨਾ, ਵੀ ਤੁਸੀਂ ਕਹਿੰਦੇ ਵੀ ਥੱਲੇ ਸੀ ਤਾਂ ਥੱਲੇ ਰਹੋ, ਉੱਪਰ ਨੂੰ ਕਾਹਤੋਂ ਉੱਠਦੇ ਆ?
ਇਹਨਾਂ ਨੇ ਪਹਿਲਾਂ ਧਮਕੀ ਦਿੱਤੀ ਆ, ਫੇਰ ਦੁਬਾਰਾ ਉਹੀ ਬੰਦੇ ਜਾਂ ਕੁਝ ਹੋਰ ਆ ਭਾਈ ਮਾਮਲਾ?
ਸ਼ਾਇਦ ਉਹੀ ਹੋ ਸਕਦਾ।
ਭਾਈ, ਜੇ ਗੱਲ ਕੀਤੀ ਜਾਏ ਜੋ ਬੀਤੇ ਕਈ ਸਾਲ ਜੋ ਸਿੱਧੂ ਮੂਸੇਵਾਲਾ ਵੀ ਸਿੰਗਰ ਮਾਰਿਆ ਗਿਆ, ਜੋ ਹੁਣ ਜੋ ਗਿੱਪੀ ਗਰੇਵਾਲ ਨੂੰ ਵੀ ਧਮਕੀ ਦਿੱਤੀ ਗਈ ਜਾਂ ਉਹਦੇ ਘਰ ਕੈਨੇਡਾ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ, ਕੀ ਲੱਗਦਾ ਇਹ ਸਿੰਗਰਾਂ ਨੂੰ ਕਿਉਂ ਹੀ ਟਾਰਗੇਟ ਕੀਤਾ ਜਾ ਰਿਹਾ?
ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਸਿੰਗਰ ਸਾਰਿਆਂ ਦਾ ਇੱਕ ਤਾਂ ਕਹਿੰਦੇ ਆ ਵੀ ਮਨੋਰੰਜਨ ਕਰਦੇ, ਦਿਲ ਪਰਚਾਵਾ ਕਰਦੇ ਜਾਂ ਗੁਰੂ ਮਹਾਰਾਜ ਦੀ ਮਹਿਮਾ ਗਾਉਂਦੇ ਆ, ਪਰ ਇਦਾਂ ਦਾ ਹੋਣਾ ਨਹੀਂ ਚਾਹੀਦਾ, ਕਿਸੇ ਦਾ ਵੀ ਧੀ ਪੁੱਤ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਮੈਨੂੰ ਵੀ ਮਾਰਨ ਦੀਆਂ ਧਮਕੀਆਂ ਦਿੰਦੇ ਆ। ਉਹ ਮੇਰਾ ਗਾਣਾ ਪਰ ਆਪਣੇ ਸਮਾਜ ਲਈ ਆ ਜ਼ਿਆਦਾਤਰ।
ਕਿਹੜਾ ਗਾਣਾ ਤੁਹਾਡਾ ਆ?
ਮੇਰੇ ਗਾਣੇ ਜੀ ਭਗਵਾਨ ਵਾਲਮੀਕ ਮਹਾਰਾਜ ਦੇ ਬਹੁਤ ਆਏ ਆ, ਬੇਗਿਣਤ, ਗੁਰੂ ਰਵਿਦਾਸ ਮਹਾਰਾਜ ਜੀ ਦੇ, ਬਾਬਾ ਸਾਹਿਬ ਜੀ ਦੇ, ਮਜ਼੍ਹਬੀ ਸਿੰਘਾਂ ਦੇ ਗਾਏ। ਮੈਂ ਹਰ ਇੱਕ ਧਰਮ ਦਾ ਗੀਤ ਗਾਇਆ ਜੀ। ਉਹ ਮੈਨੂੰ ਕਹਿ ਨਹੀਂ ਸਕਦਾ ਕੋਈ ਵੀ ਯਾਰ ਤੂੰ ਆਪਣਾ ਹੀ ਗਾਉਣਾ, ਪਰ ਪਹਿਲ ਮੈਨੂੰ ਆਪਣਿਆਂ ਦੀ।
ਇਹ ਜਿਹੜੇ ਸ਼ਬਦ ਆ ਜਾਂ ਇਹ ਗੱਲਾਂ, ਇਹ ਕਾਫੀ ਸਮੇਂ ਪਹਿਲਾਂ ਜੋ ਪਿਛੜਾ ਸਮਾਂ ਹੁੰਦਾ ਸੀ ਉਦੋਂ ਮਤਲਬ ਇਹ ਗੱਲਾਂ ਹੁੰਦੀਆਂ ਸੀ। ਹੁਣ ਜੋ ਸਮਾਰਟ ਯੁੱਗ ਆ, ਡਿਜੀਟਲ ਟ੍ਰਾਂਜੈਕਸ਼ਨ ਆ, ਹਰੇਕ ਚੀਜ਼ ਪਈ ਫੋਨਾਂ ਤੇ ਦੇਖੋ ਤੁਸੀਂ, ਸਮਾਰਟ ਚੱਲਦਾ ਪਿਆ ਸਾਰਾ ਕੁਝ, ਪਰ ਕਈ ਲੋਕਾਂ ਦੇ ਦਿਮਾਗ ਦੇ ਵਿੱਚ ਹਜੇ ਵੀ ਇਹ ਗੱਲਾਂ ਆ। ਭਾਈ, ਕੀ ਕਹਿਣਾ ਚਾਹੋਗੇ ਕਿ ਇਹ ਸਮਾਜ ਕਿਉਂ ਭਾਈ ਇਦਾਂ ਹੋ ਰਿਹਾ?
ਇਹ ਬੜਾ ਸਮਾਂ ਪਹਿਲਾਂ ਹੀ ਆ ਰਿਹਾ ਸੀਗਾ, ਪਰ ਬਾਬਾ ਸਾਹਿਬ ਜੀ ਨੇ ਸੰਵਿਧਾਨ ਲਿਖ ਕੇ ਹੱਕ ਤਾਂ ਜ਼ਰੂਰ ਦਵਾ ਦਿੱਤੇ, ਪਰ ਸਾਨੂੰ ਲੱਗਦਾ ਵੀ ਐਸਸੀ ਸਮਾਜ ਅਜੇ ਵੀ ਗੁਲਾਮ ਆ। ਪਰ ਆ ਜਿਹੜੇ ਯੋਧੇ ਹੁਣ ਜਥੇਬੰਦੀਆਂ ਬਣੀਆਂ ਵਾ, ਇਹਨਾਂ ਦਾ ਕਰਕੇ ਥੋੜ੍ਹੀ ਜਿਹੀ ਠੱਲ੍ਹ ਪਈ ਆ ਲੋਕਾਂ ਦੇ ਮਨਾਂ ਨੂੰ, ਨਹੀਂ ਤਾਂ ਆਏ ਦਿਨ ਹੀ ਧੱਕਾ ਹੁੰਦਾ ਸੀ। ਹਜੇ ਵੀ ਐਦਾਂ ਦੇ ਯੋਧਿਆਂ ਨਾਲ ਜਿਹੜੇ ਵੀਰ ਖੜ੍ਹੇ ਹੈ ਨਾ, ਇਹਨਾਂ ਦਾ ਕਰਕੇ ਥੋੜ੍ਹੀ ਜਿਹੀ ਠੱਲ੍ਹ ਪਈ ਆ। ਪਰ ਕਈਆਂ ਪਿੰਡਾਂ 'ਚ ਜਿਹੜੇ ਬੈਕਵਰਡ ਚੱਲ ਜਾਈਏ, ਉੱਥੇ ਪੁੱਛਦਾ ਹੀ ਨਹੀਂ, ਦੱਸਦਾ ਹੀ ਨਹੀਂ, ਐਸਸੀ ਸਮਾਜ ਦੇ ਬੰਦਿਆਂ ਨਾਲ ਇੰਨਾ ਕੁ ਧੱਕਾ ਹੁੰਦਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਜਿਹੜੀ ਮਨਾਂ ਵਿੱਚੋਂ ਕੱਢੋ। ਪੰਜਾਬ ਖਾਸ ਕਰਕੇ ਗੁਰੂਆਂ ਪੀਰਾਂ ਦੀ ਧਰਤੀ ਸੀਗੀ, ਇਹਨਾਂ ਨੂੰ ਤਾਂ ਹੁਣ ਤਾਂ ਗੈਂਗਸਟਰ ਨੇ ਮਾਰ ਲਿਆ ਇੱਕ ਤੇ, ਤੇ ਇੱਕ ਤੇ ਆ ਜਿਹੜਾ ਜਾਤੀ ਦਾ ਕੀੜਾ ਜਿਹੜਾ ਹੈ ਨਾ ਮਨਾਂ ਵਿੱਚ, ਦਿਮਾਗ ਦੇ ਵਿੱਚ, ਧੌਣ ਦੇ ਵਿੱਚ ਕੀਲੇ ਜਿਹੜੇ, ਉਹ ਮੈਨੂੰ ਨਹੀਂ ਪਤਾ ਵੀ ਕਾਹਤੋਂ ਰੱਖਦੇ ਆ। ਸਾਰਿਆਂ ਨੂੰ ਨਹੀਂ ਮਾੜੇ ਕਹਿੰਦੇ, ਸਾਰੇ ਬੰਦੇ ਬਹੁਤ ਚੰਗੇ ਆ, ਕੁਝ ਕੁ ਲੋਕ ਜਿਹੜੇ ਆ। ਪਰ ਬੇਨਤੀ ਆ ਮੇਰੀ ਸਾਰਿਆਂ ਨੂੰ, ਸਾਰੇ ਸਮਾਜ ਨੂੰ, ਸਾਰੇ ਭਾਰਤ ਨੂੰ ਬੇਨਤੀ ਆ ਵੀ ਇਦਾਂ ਦਾ ਕੰਮ ਨਾ ਕਰੋ ਯਾਰ, ਬੇਨਤੀ ਆ।
ਹਾਂਜੀ ਸਰ, ਕੀ ਆ ਲੱਗਦਾ ਕਿ ਜੋ ਸਿੰਗਰਾਂ ਨੂੰ ਧਮਕੀਆਂ, ਗਾਲਾਂ ਕੱਢੀਆਂ ਜਾਂਦੀਆਂ, ਅੱਗੇ ਵੀ ਬਹੁਤ ਇੱਦਾਂ ਦੇ ਹਾਦਸੇ ਹੋਏ, ਕੀ ਲੱਗਦਾ ਭਾਈ ਕਿੱਥੇ ਤੱਕ ਪੰਜਾਬ ਪੁਲਿਸ ਇਹਦੇ ਉੱਤੇ ਕੰਮ ਕਰਦੀ ਹੈ ਜਾਂ ਸਰਕਾਰ?
ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਵੀਰ ਸਰਬਜੀਤ ਸਹੋਤਾ ਜੋ ਕਿ ਇੱਕ ਕੌਮੀ ਸਿੰਗਰ ਆ, ਸਾਡਾ ਕ੍ਰਾਂਤੀਕਾਰੀ ਦੇ ਹਮੇਸ਼ਾ ਹੀ ਇਹਨਾਂ ਨੇ ਭਜਨ ਵੀ ਕੱਢੇ ਆ। ਸੋ ਬਹੁਤ ਵਧੀਆ ਇਤਿਹਾਸ ਨੂੰ ਉਜਾਗਰ ਕਰਦੇ ਆ, ਸੱਚ ਦੇ ਆਧਾਰ ਤੇ, ਤਰਕ ਦੇ ਆਧਾਰ ਤੇ ਇਹਨਾਂ ਦਾ ਹਰ ਸੌਂਗ ਹੁੰਦਾ। ਸੋ ਮੈਂ ਸਮਝਦਾ ਕਿ ਕਿਸੇ ਦੇ ਵੀ ਧਰਮ ਦੇ ਖਿਲਾਫ ਕਦੀ ਵੀ ਇਹਨਾਂ ਨੇ ਕੋਈ ਸ਼ਬਦ ਨਹੀਂ ਕੱਢਿਆ ਹੋਊਗਾ, ਪਰ ਇਹਨਾਂ ਨੂੰ ਕੋਈ ਜਾਤ ਦੇ ਹੰਕਾਰੀ ਜਿਹੜੇ ਲੋਕ ਆ, ਇਹਨਾਂ ਨੂੰ ਫੋਨ ਤੇ ਬਾਹਰਲੇ ਨੰਬਰਾਂ ਤੋਂ ਧਮਕੀਆਂ ਦੇ ਰਹੇ ਆ, ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਹੇ ਆ ਔਰ ਗੰਦੀਆਂ ਗਾਲਾਂ ਕੱਢ ਰਹੇ ਆ ਔਰ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਜੋ ਕਿ ਮੈਂ ਸਮਝਦਾ ਕਿ ਇਹ ਸੁਣ ਕੇ ਬੰਦਾ ਕੋਈ ਵੀ ਬਰਦਾਸ਼ਤ ਨਹੀਂ ਕਰ ਸਕਦਾ। ਸੋ ਅੱਜ ਪੁਲਿਸ ਕਮਿਸ਼ਨਰ ਜਲੰਧਰ ਅਸੀਂ ਆਫਿਸ ਪਹੁੰਚੇ ਹਾਂ, ਜੋ ਕਿ ਉਸ ਦੇ ਖਿਲਾਫ ਕੰਪਲੇਂਟ ਦੇਣ। ਸੋ ਸਾਡੀ ਮੰਗ ਪ੍ਰਸ਼ਾਸਨ ਦੇ ਕੋਲ ਇਹੀ ਆ ਕਿ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਤੁਰੰਤ ਉਹ ਜਿਹੜੇ ਗੁਨਹਗਾਰ ਆ ਫੜੇ।
ਜਥੇਬੰਦੀ ਦਾ ਆਗੂ ਬਣ ਜਾਂਦਾ ਆ, ਉਹ ਉਹਨਾਂ ਨੂੰ ਇਹੀ ਤਕਲੀਫ ਆ ਵੀ ਇਹ ਬੰਦੇ ਹੁਣ ਕੱਪੜੇ ਵਧੀਆ ਪਾ ਕੇ ਤੇ ਅਫਸਰਾਂ, ਬੜੇ ਬੜੇ ਅਫਸਰਾਂ ਦੇ ਬਰੋਬਰ ਬਹਿੰਦੇ ਆ, ਚਾਹ ਪਾਣੀ ਪੀਂਦੇ ਆ, ਵੀ ਇਹ ਉੱਤੋਂ ਦਾ ਉੱਠ ਕੇ ਇਹ ਸਾਡੇ ਥੱਲੇ ਰਹਿਣ। ਇਹ ਚੀਜ਼ਾਂ ਮਾਨਸਿਕਤਾ ਇਹ ਜਾਣੀ ਨਹੀਂ, ਕਿਉਂਕਿ ਸਦੀਆਂ ਤੋਂ ਹੀ ਸਾਨੂੰ ਥੱਲੇ ਦਬਾ ਕੇ ਰੱਖਿਆ। ਹੁਣ ਪਿੱਛੇ ਜਿਹੇ ਚੰਨੀ ਸਾਹਿਬ ਨੂੰ ਵੀ ਤਾਂ ਹੀ ਟਾਰਗੇਟ ਕੀਤਾ ਵੀ ਇਹ ਪੈਰ ਦੀ ਜੁੱਤੀ ਆ, ਕਿਉਂਕਿ ਇਹ ਆਪਣੇ ਬੋਲ ਦਿੰਦੇ ਆ। ਪਰ ਸਮਾਜ ਨੇ ਇਹਨਾਂ ਨੂੰ ਚਾਹੀਦਾ, ਸੋਚਣਾ ਚਾਹੀਦਾ ਵੀ ਸਾਡਾ ਜਿਹੜਾ ਵੱਖਰਾ ਇੱਕ ਆਵਾਮ ਦੀ ਆਵਾਜ਼ ਹੋਣੀ ਚਾਹੀਦੀ, ਜਿੱਥੇ ਸਾਡਾ ਸਭ ਕੁ ਅਫਸਰ ਹੋਣ, ਸਾਡੀ ਮੈਜੋਰਟੀ ਹੋਵੇ, ਸਾਡੇ ਜੱਜ ਹੋਣ, ਤਾਂ ਹੀ ਸੁਣਵਾਈ ਹੋਊਗੀ। ਹੁਣ ਅਫਸਰ ਸਾਡੇ ਜ਼ਿਲ੍ਹਿਆਂ ਦੇ ਵਿੱਚ ਦੇਖੋ ਕਿੱਥੇ ਕਿਹੜਾ ਐਸਐਸਪੀ, ਅਸੀਂ ਕਿਹਨੂੰ ਬੰਦੇ ਨੂੰ ਕਹਿ ਸਕਦੇ ਹਾਂ। ਅੱਜ ਭੀੜ ਪਈ ਆ, ਅੱਜ ਸੰਤ ਸਮਾਜ ਸਾਡਾ ਸੜਕਾਂ ਤੇ ਖੜ੍ਹਾ ਦਰਖਾਸਤਾਂ ਲੈ ਕੇ। ਬੜਾ ਇੱਕ ਦੁੱਖ ਵੀ ਹੁੰਦਾ, ਇੱਕ ਸੰਤ ਸਮਾਜ ਜਿਹੜਾ ਪ੍ਰਚਾਰ ਕਰਨਾ ਚਾਹੀਦਾ ਸੀ, ਉਹ ਅੱਜ ਸੰਤ ਸਮਾਜ ਐਸਐਸਪੀ ਦੇ ਦਫ਼ਤਰ ਦੇ ਬਾਹਰ ਖੜ੍ਹਾ ਹੁੰਦਾ ਵੀ ਐਸਐਸਪੀ ਸਾਹਿਬ ਮੈਂ ਹਾਜ਼ਰ ਹਾਂ, ਮੈਂ ਦਰਖਾਸਤ ਦੇਣੀ। ਕਿੰਨੀ ਨਮੋਸ਼ੀ ਦੀ ਗੱਲ ਹੈ। ਇਹ ਚੀਜ਼ ਨੂੰ ਹੈਂਡਲ ਕਿਹਨੇ ਕਰਨਾ? ਸਮਾਜ ਨੇ। ਵੀ ਸੰਤ ਸਮਾਜ ਆਪਣੇ ਡੇਰਿਆਂ 'ਚ ਰਹਿਣ, ਇਹ ਜਿੰਨੀਆਂ ਜਥੇਬੰਦੀਆਂ ਇਹ ਅੱਗੇ ਹੋ ਕੇ ਕਹਿਣ ਵੀ ਸਾਡੇ ਇਹ ਮਹਾਂਪੁਰਸ਼ ਆ, ਉੱਥੇ ਜਾ ਕੇ ਮਿਲੇ। ਇਹ ਮੈਜੋਰਟੀ ਅਸੀਂ ਬਣਾਉਣੀ ਹੈ। ਨਾਲੇ ਵੀਰ ਦੇ ਇਹ ਨਹੀਂ ਅੱਜ ਇਹ ਤੋਂ ਗਾਲਾਂ ਕੱਢਦੇ, ਕੱਲ ਕਿਸੇ ਹੋਰ ਨੂੰ ਕੱਢੂਗੇ, ਇਹਦਾ ਮਤਲਬ ਆਪਾਂ ਬਾਰੀ ਦੇਖਣੀ ਹੈ। ਅੱਜ ਜਾਂ ਸੋਤੇ ਦੇ ਇਹ ਕਲਾਕਾਰ ਜਿਹੜੇ ਮਿਸ਼ਨਰੀ ਕਲਾਕਾਰ ਵੀ ਆ, ਉਹਨਾਂ ਦਾ ਇਹ ਫਰਜ਼ ਬਣਦਾ ਸੀ ਵੀ ਯਾਰ ਇਹ ਭਰਾ ਗਾਉਂਦਾ ਆ ਜਾਂ ਅਸੀਂ ਵੀ ਚੱਲੀਏ। ਕਿੰਨੇ ਲੋਕ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੇ ਕਲਾਕਾਰ ਆ ਗਾਣੇ ਗਾਉਂਦੇ, ਮੈਂ ਤਾਂ ਸਾਰਿਆਂ ਨੂੰ ਕਰਨਾ ਵੀ ਤੁਸੀਂ ਆਇਆ ਤਾਂ ਕਰੋ। ਅੱਜ ਜੇ ਇੱਕ ਵੀਰ ਤੇ ਭੀੜ ਪਈ ਤਾਂ ਸਾਰੇ ਕਲਾਕਾਰ ਆਉਣਾ ਚਾਹੀਦਾ ਸੀ। ਇਹ ਚੀਜ਼ ਨੂੰ ਖਿੱਚਣਾ ਪੈਣਾ। ਕਿਉਂ ਇਹ ਪ੍ਰੋਬਲਮ ਫਿਰ ਉਹੀ ਆ ਜਾਂਦੀ ਐਂਡ ਤੇ ਵੀ ਸਾਡਾ ਜਿਹੜਾ ਹੁਕਮਨਾਮਾ ਜਾਂ ਕੋਈ ਸਾਡਾ ਸਿਸਟਮ ਆ ਉਹ ਹੈ ਨਹੀਂ। ਅੱਜ ਜੇ ਬੇਅਦਬੀ ਹੁੰਦੀ ਆ, ਅੱਜ ਜੇ ਇਹਦੇ ਉੱਤੇ ਹੁੰਦੀ ਆ, ਸਾਡਾ ਐਕਸ਼ਨ ਕੀ ਆ? ਜਲੰਧਰ ਵਿੱਚ ਇਕੱਠੇ ਹੋ ਗਏ, ਬਾਕੀ ਪੰਜਾਬ ਦੇ ਵਿੱਚ ਆਵਾਜ਼ ਕਿਉਂ ਨਹੀਂ ਉੱਠਦੀ? ਕਿਉਂ ਨਹੀਂ ਹਰ ਜ਼ਿਲ੍ਹੇ 'ਚ ਆਵਾਜ਼ ਉੱਠਦੀ? ਇਸੇ ਕਰਕੇ ਨਹੀਂ ਉੱਠਦੀ ਵੀ ਜਦੋਂ ਇਹ ਚੀਜ਼ ਬਣ ਗਈ, ਸਾਡੀ ਹੁਕਮਨਾਮਾ ਬਣ ਗਿਆ, ਜੇ ਭੀੜ ਤੇ ਪੈ ਗਈ, ਪੂਰੇ ਪੰਜਾਬ 'ਚ ਘੱਲ ਜਾਵੇ ਤੇ ਮੰਗ ਪੱਤਰ ਹਰ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਜਾਣਾ ਚਾਹੀਦਾ, ਆਵਾਜ਼ ਉੱਠਣੀ ਚਾਹੀਦੀ, ਤਾਂ ਇਕੱਠੇ ਹੋਣਾ ਜ਼ਰੂਰੀ ਹੈ। ਬਾਰ-ਬਾਰ ਉਹੀ ਚੀਜ਼ਾਂ ਫਿਰ ਐਂਡ ਤੇ ਐਂਡ ਆਫ ਜਿਹੜੀ ਜਿੱਥੇ ਸ਼ੁਰੂ ਕਰ ਲਓ ਚਾਹੇ ਐਂਡ ਕਰ ਲਓ, 3 ਘੰਟੇ ਦੀ ਫਿਲਮ, ਉਹ ਐਂਡ ਇਹੀ ਹੋਣਾ ਵੀ ਸਾਡਾ ਹੁਕਮਨਾਮਾ ਜਿਹੜਾ ਜਾਰੀ ਹੋਣਾ ਬਹੁਤ ਲਾਜ਼ਮੀ।
ਗੱਲਬਾਤ ਕੀਤੀ ਗਈ। ਸੋ ਕਮਿਸ਼ਨਰ ਸਾਹਿਬ ਨੂੰ ਜੋ ਕਿ ਇੱਕ ਮੰਗ ਪੱਤਰ ਦੇ ਦਿੱਤਾ ਗਿਆ ਹੈ, ਉਹਨਾਂ ਨੇ ਕੋਈ ਵੀ ਇਹਨਾਂ ਨੂੰ ਟਾਈਮ ਨਹੀਂ ਦਿੱਤਾ ਕਿ ਕਾਰਵਾਈ ਕਦੋਂ ਹੋਊਗੀ। ਸੋ ਅਗਲੀ ਅਪਡੇਟ ਦੇ ਲਈ ਬਣੇ ਰਹੋ ਸਾਡੇ ਚੈਨਲ Anmol News Network ਦੇ ਨਾਲ। ਜੈ ਹਿੰਦ।